ਪੰਜਾਬ ਦੇ ਵਿੱਚ ਬੀਬੀਆਂ ਨੂੰ ਦਿੱਤੀ ਜਾਣ ਵਾਲੀ ਸਹੂਲਤ ਮੁਫਤ ਬੱਸ ਸਫ਼ਰ, ਉਹ ਮਹਿਕਮੇ ਨੂੰ ਬੜਾ ਮਹਿੰਗਾ ਪੈ ਰਿਹਾ। ਹਾਲਤ ਤਾਂ ਇਹ ਹੋ ਗਈ ਹੈ ਮਹਿਕਮੇ ਦੀ ਕਿ ਹੁਣ ਫੰਡ ਹੀ ਨਹੀਂ ਬਚੇ ਕਿ ਬੱਸਾਂ ਜਿਹੜੀਆਂ ਖਸਤਾ ਹਾਲਤ ਵਿੱਚ ਨੇ ਉਹਨਾਂ ਨੂੰ ਸੁਧਾਰਿਆ ਜਾ ਸਕੇ, ਰਿਪੇਅਰ ਕਰਾਈ ਜਾ ਸਕੇ। ਇੱਥੋਂ ਤੱਕ ਕਿ ਜਿਹੜੇ ਖਸਤਾ ਹਾਲਤ ਵਿੱਚ ਬੱਸਾਂ ਦੇ ਟਾਇਰ ਨੇ, ਉਹਨਾਂ ਕਰਕੇ ਕਈ ਦੁਰਘਟਨਾਵਾਂ ਹੋ ਸਕਦੀਆਂ ਨੇ, ਜਾਨ ਸੂਲੀ ਤੇ ਟੰਗੀ ਰਹਿੰਦੀ ਹੈ ਜਿਹੜੀ ਕਿ ਮਾੜੀ ਬੱਸ ਦੇ ਉੱਤੇ ਸਫ਼ਰ ਕਰਦੇ ਨੇ ਆਮ ਵਿਅਕਤੀ, ਪੰਜਾਬ ਦੀ ਜਨਤਾ। ਹਾਲਾਂਕਿ ਪੰਜਾਬ ਦੀਆਂ ਬੱਸਾਂ ਦੇ ਵਿੱਚ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਬਕਾਇਦਾ ਲਿਖਿਆ ਜਾਂਦਾ ਸੀ ਕਿ ਐਮਪੀ ਤੇ ਐਮਐਲਏ ਦੀ ਸੀਟ ਵੀ ਰਾਖਵੀਂ ਰੱਖੀ ਜਾਂਦੀ ਸੀ। ਉਹ ਵੱਖਰੀ ਗੱਲ ਹੈ ਕਿ ਹੁਣ ਚਾਹੇ ਕੋਈ ਆਮ ਘਰ ਦਾ, ਚਾਹੇ ਖਾਸ ਘਰ ਦਾ ਚੁਣਿਆ ਹੋਇਆ ਵਿਧਾਇਕ ਹੋਵੇ ਜਾਂ ਮੈਂਬਰ ਪਾਰਲੀਮੈਂਟ, ਉਹ ਸਰਕਾਰੀ ਬੱਸ ਵਿੱਚ ਤੁਹਾਨੂੰ ਕਦੇ ਵੀ ਸਫ਼ਰ ਕਰਦਾ ਦਿਖਾਈ ਨਹੀਂ ਦੇਵੇਗਾ। ਸ਼ਾਇਦ ਇਸੇ ਕਰਕੇ ਬੱਸਾਂ ਦੀ ਹਾਲਤ ਨੂੰ ਸੁਧਾਰਨ ਵੱਲ ਧਿਆਨ ਵੀ ਨਹੀਂ ਦਿੱਤਾ ਜਾ ਰਿਹਾ। ਹੁਣ ਹਾਲਾਤ ਕੀ ਨੇ, ਰਿਪੋਰਟਾਂ ਕੀ ਦੱਸਦੀਆਂ ਨੇ ਕਿ ਪੰਜ ਸੌ ਕਰੋੜ ਰੁਪਏ ਦਾ ਫੰਡ ਜਿਹੜਾ ਬਕਾਇਆ ਹੈ ਉਹ ਪਿਆ ਟਰਾਂਸਪੋਰਟ ਮਹਿਕਮੇ ਨੂੰ ਉਤਾਰਨ ਵਾਲਾ। ਹੁਣ ਵਿੱਤ ਮਹਿਕਮੇ ਵੱਲੋਂ ਰਾਸ਼ੀ ਜਾਰੀ ਕਿਉਂ ਨਹੀਂ ਹੋ ਪਾਉਂਦੀ? ਹਾਲਾਂਕਿ ਜਿਹੜਾ ਸਮਾਜਿਕ ਭਲਾਈ ਮਹਿਕਮਾ ਹੈ ਉਹ ਨੋਡਲ ਅਫਸਰ ਦੇ ਤੌਰ ਦੇ ਉੱਤੇ ਜਾਂ ਨੋਡਲ ਮਹਿਕਮੇ ਦੇ ਤੌਰ ਦੇ ਉੱਤੇ ਨਿਗਰਾਨੀ ਰੱਖਦਾ ਹੈ ਕਿ ਇਸ ਮਹਿਕਮੇ ਦੇ ਵਿੱਚ ਦਿੱਤੀ ਜਾਣ ਵਾਲੀ ਸਹੂਲਤ ਸਹੀ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਹਾਲਾਂਕਿ ਮੁਫਤ ਬੱਸ ਸਫ਼ਰ ਹੈ ਜਿਹੜਾ ਉਹ ਹਰੇਕ ਬੀਬੀ ਲਈ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਲਾਗੂ ਕਰ ਦਿੱਤਾ ਗਿਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਜਾਰੀ ਹੈ ਔਰ ਇਸ ਸਕੀਮ ਨੂੰ ਨਾ ਤਾਂ ਖਤਮ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਜਿਹੜੇ ਟਰਾਂਸਪੋਰਟ ਮੰਤਰੀ laljit singh bhullar ਹੋਰਾਂ ਦਾ ਕਹਿਣਾ ਸੀ, ਇੱਕ ਦਫਾ ਜਦੋਂ ਗੱਲ ਚੱਲੀ ਸੀ ਕਿ ਕੀ ਵਿੱਤੀ ਹਾਲਤ ਨੂੰ ਵੇਖਦਿਆਂ ਹੋਇਆਂ ਇਹ ਮੁਫਤ ਬੱਸ ਸਫ਼ਰ ਖਤਮ ਕੀਤਾ ਜਾ ਸਕਦਾ, ਤਾਂ ਉਸ ਵਕਤ ਮੰਤਰੀ ਨੇ ਠੋਸ ਸ਼ਬਦਾਂ ਵਿੱਚ ਬਿਆਨ ਦਿੱਤਾ ਸੀ ਕਿ ਨਹੀਂ, ਇਹ ਅਫਵਾਹਾਂ ਉੱਡ ਰਹੀਆਂ ਨੇ, ਮੁਫਤ ਬੱਸ ਸਫ਼ਰ ਜਾਰੀ ਰਹੇਗਾ। ਪਰ ਮੰਤਰੀ ਸਾਹਿਬ ਨੇ ਉਦੋਂ ਇਹ ਨਹੀਂ ਸੀ ਦੱਸਿਆ ਕਿ ਜਿਹੜੀ ਖਸਤਾ ਹਾਲਤ ਹੋਈ ਪਈ ਹੈ ਉਹ ਕਿਵੇਂ ਠੀਕ ਹੋਏਗੀ। ਹੁਣ ਜਿਹੜੀ ਖਬਰ ਛਪੀ ਹੈ ਉਸ ਦੇ ਹਵਾਲੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਪੰਜ ਸੌ ਕਰੋੜ ਰੁਪਈਆ ਪੈਂਡਿੰਗ ਪਿਆ ਹੈ ਇਸ ਮਹਿਕਮੇ ਨੂੰ ਦੇਣ ਵਾਲਾ, ਪਰ ਉਹ ਮੁਫਤ ਬੱਸ ਸਫ਼ਰ ਦੇ, ਦੇ ਕਰਕੇ ਸਾਢੇ ਸੱਤ ਸੌ ਕਰੋੜ ਰੁਪਈਆ ਸਾਲਾਨਾ ਵਿੱਤੀ ਬੋਝ ਪੈ ਰਿਹਾ ਪੰਜਾਬ ਦੇ ਖਜ਼ਾਨੇ ਉੱਤੇ ਇਸ ਸਿਰਫ ਇੱਕ ਸਹੂਲਤ ਦੇ ਕਰਕੇ। ਹੁਣ ਪੰਜਾਬ ਸਰਕਾਰ ਦੀ ਔਰਤਾਂ ਨੂੰ ਦਿੱਤੀ ਜਾਣ ਵਾਲੀ ਮੁਫਤ ਬੱਸ ਸਫ਼ਰ ਦੀ ਸਕੀਮ ਨੇ ਟਰਾਂਸਪੋਰਟ ਮਹਿਕਮੇ ਦਾ ਧੂੰਆਂ ਕੱਢ ਦਿੱਤਾ ਹੈ। ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਜੈ ਸਿੰਘ ਛਿੱਬਰ ਦੀ ਰਿਪੋਰਟ ਦੱਸਦੀ ਹੈ ਕਿ ਇਸ ਦੇ ਵਿੱਚ ਮਾਮਲਾ ਵਿਚਾਲੇ ਲਟਕਿਆ ਹੋਇਆ ਹੈ ਔਰ ਵਿਭਾਗ ਦੀ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਵੀ ਕੋਸ਼ਿਸ਼ ਸਿਰੇ ਇਸੇ ਕਰਕੇ ਨਹੀਂ ਚੜ੍ਹ ਰਹੀ ਕਿਉਂਕਿ ਪੈਸਾ ਹੀ ਨਹੀਂ। ਪੰਜਾਬ ਰੋਡਵੇਜ਼ ਪਨਬੱਸ ਤੇ ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਯਾਨੀ ਕਿ ਪੀਆਰਟੀਸੀ ਕੋਲ ਬੱਸਾਂ ਦੇ ਟਾਇਰ ਤੇ ਹੋਰ ਸਪੇਅਰ ਪਾਰਟਸ ਖਰੀਦਣ ਲਈ ਵੀ ਪੈਸਾ ਤੱਕ ਨਹੀਂ ਹੈ, ਜਿਸ ਕਰਕੇ ਸੜਕ ਤੇ ਚੱਲਣ ਵਾਲੀਆਂ ਬੱਸਾਂ ਦੀ ਹਾਲਤ ਬਹੁਤ ਚੰਗੀ ਨਹੀਂ ਹੈ। ਟਰਾਂਸਪੋਰਟ ਵਿਭਾਗ ਦੇ ਕੁਝ ਅਧਿਕਾਰੀ ਨੇ ਦੱਸਿਆ ਕਿ ਪੰਜਾਬ ਰੋਡਵੇਜ਼ ਪਨਬੱਸ ਤੇ ਪੀਆਰਟੀਸੀ ਦੇ ਕਰੀਬ ਪੰਜ ਸੌ ਕਰੋੜ ਰੁਪਏ ਦੇ ਬਿੱਲ ਪੈਂਡਿੰਗ ਪਏ ਨੇ। ਸਮਾਜਿਕ ਸੁਰੱਖਿਆ ਵਿਭਾਗ, ਜੋ ਕਿ ਔਰਤਾਂ ਨੂੰ ਮੁਫਤ ਬੱਸ ਸਫ਼ਰ ਲਈ ਨੋਡਲ ਵਿਭਾਗ ਦੇ ਤਹਿਤ ਦੇ ਤੌਰ ਤੇ ਤੈਨਾਤ ਹੈ, ਵਿੱਤ ਵਿਭਾਗ ਨੂੰ ਬਕਾਇਆ ਰਾਸ਼ੀ ਦੇ ਭੁਗਤਾਨ ਲਈ ਕਈ ਪੱਤਰ ਵੀ ਲਿਖੇ ਜਾ ਚੁੱਕੇ ਨੇ, ਪਰ ਖਜ਼ਾਨੇ ਦੀ ਮਾੜੀ ਹਾਲਤ ਹੋਣ ਕਰਕੇ ਬਿੱਲ ਕਲੀਅਰ ਨਹੀਂ ਹੋ ਪਾ ਰਹੇ। ਉਧਰ ਵਿੱਤ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਦਾ ਕਹਿਣਾ ਹੈ ਕਿ ਸਮਾਜਿਕ ਸੁਰੱਖਿਆ ਵਿਭਾਗ ਦਾ ਇੱਕ ਬਿੱਲ ਪੰਜਾਹ ਕਰੋੜ ਰੁਪਏ ਦਾ ਬੀਤੇ ਕੱਲ੍ਹ ਹੀ ਪ੍ਰਾਪਤ ਹੋਇਆ ਸੀ, ਜਿਸ ਤਹਿਤ ਰਾਸ਼ੀ ਰਿਲੀਜ਼ ਕਰ ਦਿੱਤੀ ਗਈ ਹੈ।
ਤਤਕਾਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਸਕੀਮ ਚਾਲੂ ਕੀਤੀ ਗਈ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੇਣ ਦੀ, ਅਜੇ ਤੱਕ ਜਾਰੀ ਹੈ ਆਮ ਆਦਮੀ ਪਾਰਟੀ ਦੀ ਸਕੀਮ ਦੇ, ਦੇ ਦੌਰਾਨ। ਪਰ ਇਸ ਦੇ ਨਾਲ ਇਸ ਯੋਜਨਾ ਤਹਿਤ ਖਜ਼ਾਨੇ ਤੇ ਕਰੀਬ ਸਾਢੇ ਸੱਤ ਸੌ ਕਰੋੜ ਰੁਪਏ ਦਾ ਵਾਧੂ ਬੋਝ ਪੈ ਰਿਹਾ ਹੈ। ਟਰਾਂਸਪੋਰਟ ਵਿਭਾਗ ਦੇ ਸੂਤਰਾਂ ਅਨੁਸਾਰ ਸਬਸਿਡੀ ਦਾ ਭੁਗਤਾਨ ਨਾ ਹੋਣ ਕਰਕੇ ਟਰਾਂਸਪੋਰਟ ਵਿਭਾਗ, ਪਨ ਬੱਸ ਤੇ ਪੀਆਰਟੀਸੀ ਦੀ ਹਾਲਤ ਦਿਨੋਂ ਦਿਨ ਹੋਰ ਖਸਤਾ ਹੁੰਦੀ ਜਾ ਰਹੀ ਹੈ। ਰੋਡਵੇਜ਼ ਦੀਆਂ ਵਰਕਸ਼ਾਪਾਂ ਵਿੱਚ ਬੱਸਾਂ ਦੀ ਮੁਰੰਮਤ ਕਰਨ ਲਈ ਪੂਰਾ ਸਮਾਨ ਤੱਕ ਨਹੀਂ ਹੈ। ਹਾਲਾਤ ਇਹ ਬਣ ਗਏ ਨੇ ਕਿ ਬੱਸਾਂ ਦੇ ਨਵੇਂ ਟਾਇਰ ਖਰੀਦਣ ਲਈ ਵੀ ਵਿਭਾਗ ਕੋਲ ਫੰਡ ਤੱਕ ਨਹੀਂ। ਸੂਤਰ ਇਹ ਵੀ ਦੱਸਦੇ ਨੇ ਕਿ ਟਰਾਂਸਪੋਰਟ ਵਿਭਾਗ ਨੇ ਪਿੰਡਾਂ ਵਾਲੇ ਰੂਟ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਈ ਥਾਵਾਂ ਤੇ ਬੰਦ ਕਰ ਦਿੱਤੇ ਨੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਖਜ਼ਾਨੇ ਦੀ ਵਿੱਤੀ ਹਾਲਤ ਮਾੜੀ ਹੋਣ ਕਰਕੇ ਕੇਂਦਰ ਸਰਕਾਰ ਨੇ ਸੂਬਾ ਸਰਕਾਰ ਤੇ ਪੰਜਾਬ ਦੀ ਕਰਜ਼ਾ ਹੱਦ ਪਿਛਲੇ ਦਿਨਾਂ 'ਚ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਤੇ ਕਟੌਤੀ ਕੀਤੀ ਸੀ। ਹਾਲਾਂਕਿ ਪਿਛਲੇ ਦਿਨਾਂ ਵਿੱਚ ਖਬਰ ਪਤਾ ਲੱਗੀ ਹੈ ਕਿ ਚਾਰ ਹਜ਼ਾਰ ਕਰੋੜ ਦੀ ਜਿਹੜੀ ਰਾਸ਼ੀ ਹੈ ਕਰਜ਼ਾ ਲੈਣ ਦੀ, ਉਹ ਜ਼ਰੂਰ ਬਹਾਲ ਕੀਤੀ ਗਈ ਹੈ ਇਸ ਵਿੱਤੀ ਵਰ੍ਹੇ ਦੇ ਦੌਰਾਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਭਾਗ ਨੇ ਜਿੱਥੇ ਸਾਰੇ ਵਿਭਾਗਾਂ ਦੇ ਬਿੱਲ ਰੋਕ ਲਏ ਰੋਕ ਲਏ ਨੇ, ਉੱਥੇ ਹੀ ਫੰਡ ਵਾਪਸ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਸਨ। ਇਸ ਦੌਰਾਨ ਵਿੱਤ ਵਿਭਾਗ ਨੇ ਪਾਵਰਕਾਮ ਦੀ ਸਬਸਿਡੀ ਦਾ ਭੁਗਤਾਨ ਤਾਂ ਕਰ ਦਿੱਤਾ ਹੈ, ਪਰ ਕੇਂਦਰੀ ਵਿੱਤ ਮੰਤਰਾਲੇ ਨੂੰ ਕਰਜ਼ਾ ਹੱਦ ਤੇ ਲਗਾਏ ਗਏ ਕੱਟ ਨੂੰ ਗਲਤ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਵਿੱਤ ਮੰਤਰਾਲੇ ਨੇ ਕਰੀਬ ਚਾਰ ਹਜ਼ਾਰ ਕਰੋੜ ਦੀ ਸਾਲਾਨਾ ਕਰਜ਼ਾ ਹੱਦ ਤਾਂ ਬਹਾਲ ਕਰ ਦਿੱਤੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਪੰਜ ਸੌ ਕਰੋੜ ਰੁਪਈਆ ਪੈਂਡਿੰਗ ਪਿਆ ਹੈ ਟਰਾਂਸਪੋਰਟ ਮਹਿਕਮੇ ਦਾ, ਕਿਉਂਕਿ ਉਸ ਵਿੱਚ ਪੀਆਰਟੀਸੀ ਦੀਆਂ ਬੱਸਾਂ ਨੇ, ਪਨ ਬੱਸ ਹੈ, ਪੰਜਾਬ ਰੋਡਵੇਜ਼ ਹੈ, ਤਾਂ ਜੇਕਰ ਉਹਨਾਂ ਦੀ ਹਾਲਤ ਖਸਤਾ ਹੈ ਤਾਂ ਉਹ ਠੀਕ ਕਦੋਂ ਹੋਵੇਗੀ? ਜਦੋਂ ਇਹ ਫੰਡ ਕਲੀਅਰ ਹੋਣਗੇ। ਹਾਲਾਂਕਿ ਪੰਜਾਬ ਦਾ ਇੱਕ ਵੀ ਐਸਾ ਕੈਬਨਿਟ ਮੰਤਰੀ ਨਹੀਂ ਹੈ ਸਣੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਦੇ ਵੀ ਸਟੇਜ ਤੋਂ ਇਹ ਕਹਿੰਦੇ ਹੋਣ ਕਿ ਖਜ਼ਾਨੇ ਦੀ ਹਾਲਤ ਖਸਤਾ ਹੈ। ਉਹ ਕਹਿੰਦੇ ਕਿ ਪਹਿਲਾਂ ਵਾਲੇ ਬਹਾਨੇ ਲਾਉਂਦੇ ਸੀ ਕਿ ਖਜ਼ਾਨਾ ਨਹੀਂ ਪੀਪਾ ਹੈ, ਪੀਪਾ ਖੜਕਦਾ ਹੈ, ਖਾਲੀ, ਉਸ ਵਿੱਚ ਕੁਝ ਨਹੀਂ। ਪਰ ਇਸ ਸਰਕਾਰ ਦੇ ਦੌਰਾਨ ਕਿਸੇ ਵੀ ਮੰਤਰੀ ਨੇ ਜਾਂ ਸਰਕਾਰ ਦੇ ਨੁਮਾਇੰਦੇ ਨੇ ਕਦੇ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਔਰ ਜੇਕਰ ਖਜ਼ਾਨਾ ਭਰਿਆ ਹੈ ਤਾਂ ਫਿਰ ਪੰਜ ਸੌ ਕਰੋੜ ਰੁਪਏ ਦੀ ਪੈਂਡਿੰਗ ਰਾਸ਼ੀ ਇਸ ਮਹਿਕਮੇ ਨੂੰ ਜਾਰੀ ਕਿਉਂ ਨਹੀਂ ਹੋ ਸਕੀ? ਹਾਲਾਤ ਖਸਤਾ ਕਿਉਂ ਨੇ? ਬੱਸਾਂ ਦੇ ਟਾਇਰ ਖਰੀਦਣ ਤੱਕ ਦਾ ਪੈਸਾ ਕਿਉਂ ਨਹੀਂ? ਇਹਨਾਂ ਸਵਾਲਾਂ ਦੇ ਜਵਾਬ ਤਾਂ ਹੁਣ ਪੰਜਾਬ ਸਰਕਾਰ ਦੇ ਨੁਮਾਇੰਦੇ ਹੀ ਦੇ ਸਕਦੇ ਨੇ। ਦੇਖਦੇ ਹਾਂ ਕਿ ਹਾਲਤ ਕਦੋਂ ਸੁਧਰਦੀ ਹੈ ਔਰ ਖਾਸ ਕਰਕੇ ਜਿਹੜੀ ਬੀਬੀਆਂ ਨੂੰ ਦਿੱਤੀ ਜਾ ਰਹੀ ਮੁਫਤ ਬੱਸ ਸਫ਼ਰ ਦੀ ਸਕੀਮ ਹੈ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕੀ ਇਹ ਖਤਮ ਹੋਣੀ ਚਾਹੀਦੀ ਹੈ? ਜੇ ਖਤਮ ਨਹੀਂ ਹੋਣੀ ਚਾਹੀਦੀ ਤਾਂ ਵਿੱਤੀ ਪ੍ਰਬੰਧ ਕਿਵੇਂ ਕੀਤਾ ਜਾਣਾ ਚਾਹੀਦਾ ਹੈ? ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਵਿਚਾਰ ਹੈ ਤੇ ਕੀ ਸੁਝਾਅ ਨੇ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ।